ਪੰਜਾਬੀ ਇੰਡਸਟਰੀ ਦੇ ਵਿੱਚ ਇੱਕ ਹੋਰ ਘਾਟਾ ਪਿਆ ਆ। ਦਰਅਸਲ ਖ਼ਾਨ ਸਾਬ ਦੇ ਪਿਤਾ ਜੀ ਦਾ ਦੇਹਾਂਤ ਹੋ ਗਿਆ। ਥੋੜੇ ਦੇਰ ਪਹਿਲਾਂ, ਥੋੜਾ ਸਮਾਂ ਪਹਿਲਾਂ ਜਿਹੜਾ ਆ ਅ, ਉਹਨਾਂ ਦੀ ਮਾਤਾ ਦਾ ਦੇਹਾਂਤ ਹੋਇਆ ਸੀਗਾ ਤੇ ਹੁਣ ਉਹਨਾਂ ਦੇ ਫਾਦਰ ਸਾਹਿਬ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ। ਖ਼ਾਨ ਸਾਹਿਬ ਅ, ਜਿਹੜੇ ਨੇ, ਤੁਸੀਂ ਦੇਖਿਆ ਹੋਣਗੀਆਂ ਉਹ ਤਸਵੀਰਾਂ, ਕਿਵੇਂ ਉਹ ਫੁੱਟ-ਫੁੱਟ ਰੋਂਦੇ ਸੀਗੇ ਜਦੋਂ ਉਹਨਾਂ ਦੀ ਮਾਤਾ ਜੀ ਇਸ ਦੁਨੀਆ ਨੂੰ ਅਲਵਿਦਾ ਕਹਿ ਕੇ ਗਏ ਸਨ। ਤੇ ਹੁਣ ਉਹਨਾਂ ਕੋਲੇ ਉਹਨਾਂ ਦੇ ਪਿਤਾ ਜੀ ਬਚਦੇ ਸਨ, ਉਹ ਵੀ ਇਸ ਗਮ ਨੂੰ ਕਹਿੰਦੇ ਸਹਾਰ ਨਹੀਂ ਸਕੇ, ਹਾਰਟ ਅਟੈਕ ਹੋਇਆ ਉਹਨਾਂ ਨੂੰ ਔਰ ਉਹਨਾਂ ਦੀ ਮੌਤ ਦੱਸੀ ਜਾ ਰਹੀ ਹੈ। ਖ਼ਾਨ ਸਾਹਿਬ ਦੇ ਉੱਤੇ ਦੁੱਖਾਂ ਦਾ ਪਹਾੜ ਹੈ ਔਰ ਇਹ ਬਹੁਤ ਅ, ਦੁੱਖਦਾਇਕ ਖਬਰ ਹੈ ਕਿ ਦੋਵੇਂ ਅ, ਜਿਹੜੇ ਉਹਦੇ ਵਾਲਦੈਨ ਅ, ਜਿਹੜੇ ਆ ਉਹ ਚਲੇ ਜਾਣ ਇਸ ਦੁਨੀਆ ਤੋਂ। ਖ਼ਾਨ ਸਾਹਿਬ ਦੇ ਮਾਤਾ ਜਿਹੜੇ ਸਨ, ਉਹ ਥੋੜਾ ਸਮਾਂ ਪਹਿਲਾਂ ਹੀ ਅ, ਉਹ- ਉਹਨਾਂ ਦਾ ਜਿਹੜਾ ਉਹਨਾਂ ਨੂੰ ਸਪੁਰਦੇ ਖਾਕ ਕੀਤਾ ਗਿਆ ਔਰ ਉਹਨਾਂ ਦੀ ਅੰਤਿਮ ਰਸਮਾਂ ਖ਼ਾਨ ਸਾਹਿਬ ਨੇ ਕੀਤੀਆਂ। ਪਰ ਹੁਣ ਅ, ਇਹ ਸਾਂਝ ਦੇ ਵਿੱਚੋਂ ਜਿਹੜੀ ਦੂਸਰੀ ਸਾਂਝ ਸੀ, ਯਾਨੀ ਕਿ ਉਹਨਾਂ ਦੇ ਪਿਤਾ ਜੀ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ। ਹਾਰਟ ਅਟੈਕ ਹੋਇਆ ਦੱਸਿਆ ਜਾ ਰਿਹਾ। ਹਾਲਾਂਕਿ ਅ, ਅੱਧਾ ਕੁ ਘੰਟਾ ਪਹਿਲਾਂ ਜਿਹੜੀ ਇਹ ਖਬਰ ਆਈ ਹੈ, ਅਜੇ ਤੱਕ ਬਹੁਤਾ ਕੁਝ ਨਹੀਂ ਪਤਾ ਲੱਗ ਸਕਿਆ ਕਿ ਉਹ ਬਿਮਾਰ ਚੱਲ ਰਹੇ ਸਨ ਜਾਂ ਫਿਰ ਕੀ ਸਨ। ਪਰ ਲੱਗਦਾ ਇੰਜ ਹੈ ਕਿ ਕਿਵੇਂ ਖ਼ਾਨ ਸਾਹਿਬ ਦੀ ਮਾਤਾ ਦੇ ਜਾਣ ਦਾ ਵਿਛੋੜਾ ਜਿਹੜਾ ਹੈ ਉਹਨਾਂ ਨੂੰ ਖਾ ਗਿਆ ਹੋਵੇ ਔਰ ਉਸੇ ਗਮ ਨੂੰ ਉਹ ਨਾ ਸਹਾਰਦੇ ਹੋਏ ਇਸ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ। ਖ਼ਾਨ ਸਾਹਿਬ ਦੇ ਅ, ਜਿਹੜੇ ਨੇ ਅ, ਰਿਸ਼ਤੇਦਾਰ ਜਿਹੜੇ ਦੱਸਦੇ ਨੇ ਕਿ ਇਹਨਾਂ ਦੋਹਾਂ ਦਾ ਬਹੁਤ ਪਿਆਰ ਸੀਗਾ, ਯਾਨੀ ਕਿ ਖ਼ਾਨ ਸਾਹਿਬ ਤੇ ਖ਼ਾਨ ਸਾਹਿਬ ਅਕਸਰ ਆਪਣੇ ਕੰਮਕਾਜ ਨੂੰ ਲੈ ਕੇ ਬਾਹਰ ਰਹਿੰਦੇ ਸਨ ਤੇ ਮਾਂ ਤੇ ਪਿਓ ਅ, ਦੋਵੇਂ ਘਰ ਦੇ ਵਿੱਚ ਛੋਟੀਆਂ-ਛੋਟੀਆਂ ਸ਼ੋਹਾਂ ਜਿਹੜੀਆਂ ਅਕਸਰ ਇਹਨਾਂ ਦੋਨਾਂ ਨੂੰ ਕਹਿੰਦੇ।